ਹੈਂ, ਸਾਥੀ ਦੀ ਤਾਂ ਬਹੁਤ ਜ਼ਿਆਦਾ ਬੰਦੇ ਨੂੰ ਜ਼ਰੂਰਤ ਹੁੰਦੀ ਹੈ। ਜੇ ਕਹਿੰਦੇ ਜੇ ਇੱਕ ਜਣਾ ਹੋਵੇ ਤਾਂ ਇੱਕ ਹੁੰਦਾ, ਪਰ ਇੱਕ ਔਰ ਇੱਕ ਦੋ ਜਣੇ ਰਲ ਕੇ ਗਿਆਰਾਂ ਬਣ ਜਾਂਦੇ ਆ।
ਵਾਹ। ਹਾਂ।
ਇੱਕ ਔਰ ਇੱਕ ਗਿਆਰਾਂ ਹੋ ਜਾਂਦੇ, ਫਿਰ ਗਿਆਰਾਂ ਦਾ ਕੰਮ ਬਣ ਜਾਂਦਾ ਜੀ ਉੱਥੇ। ਸੋ ਕਣਕ ਦੇ ਵਿੱਚ ਪਹੁੰਚੇ ਹੋਏ, ਮੋਟਰ ਦੇ ਉੱਪਰ ਪਹੁੰਚੇ ਹੋਏ ਮੰਡ ਵਾਲੇ ਖੇਤਾਂ ਦੇ ਵਿੱਚ। ਤੇ ਤੁਹਾਨੂੰ ਜੈਸ ਵੀ ਤੂੰ ਚੱਕ ਲੈ ਜਾ ਕੇ ਜਾ ਉੱਥੇ, ਜਦ ਗਰਮ ਗਰਮ ਖਾਣੀ ਹੈ ਨਾ ਬੈਠ ਕੇ, ਮੈਂ ਤੈਨੂੰ ਪੱਕਾ ਦੱਸਤਾ, ਸਾਡੀਆਂ ਭੈਣਾਂ ਜਿਹੜੀਆਂ ਬਾਹਰ ਬੈਠੇ, ਸਾਡੇ ਵੀਰ ਜਿਹੜੇ ਬਾਹਰਲੀ ਕੰਟਰੀ 'ਚ ਬੈਠੇ, ਉਹਨੇ ਕਹਿਣਾ ਓਏ ਹੋਏ ਕਿੱਥੇ ਨੇ ਇੱਧਰ ਪੰਗਾ ਛੇੜਤਾ ਸਾਡੀ ਜਾਨ ਨੂੰ ਤਾਂ। ਹੈਂ, ਲਿਆ ਚੱਕ
ਲਿਆਵਾਂ।
ਆ ਲੈ ਜੋ ਨਾਲ।
ਗਰਮ ਗਰਮ।
ਉਹ ਟੱਕਣ ਦੇ ਆਇਓ।
ਤਾਂ ਵੀ ਬੈਠਣਾ? ਅੱਛਾ ਬੈਠ ਜਾ ਮੇਰੇ ਪੁੱਤ ਕੁਰਸੀ 'ਤੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਹੇ ਅਕਾਲ ਪੁਰਖ ਵਾਹਿਗੁਰੂ, ਸਾਰੇ ਜੀਵ ਜੰਤੂ ਦੁਨੀਆ ਤੇ ਜਿੰਨੇ ਵੀ ਵਸਦੇ ਆ ਅਤੇ ਜਿੰਨੇ ਵੀ ਸਾਡੇ ਵੀਰ ਭਾਈ, ਬਜ਼ੁਰਗ, ਬੱਚੇ, ਸਾਡੀਆਂ ਭੈਣਾਂ ਵੀਡੀਓ ਦੇਖ ਰਹੀਆਂ, ਸਭ ਨੂੰ ਤੰਦਰੁਸਤੀਆਂ ਬਖਸ਼ੀ, ਆਪਣੀ ਲਾਈਫ ਨੂੰ ਇੰਜੋਏ ਕਰਨ ਸਾਰੇ ਹੀ ਵਧੀਆ ਢੰਗ ਦੇ ਨਾਲ। ਪਹੁੰਚਿਆ ਜੀ ਆਪਣੇ ਖੇਤ ਦੇ ਵਿੱਚ, ਤੇ ਖੇਤ ਦੇ ਵਿੱਚ ਆਉਣ ਦਾ ਕਾਰਨ ਸੀ ਵੀ ਦੇਖੀਏ ਵੀ ਜਿਹੜਾ ਮੀਂਹ ਪਿਆ ਸੀਗਾ ਵੀ ਉਹਨੇ ਕਿੰਨਾ ਕੁ ਕੰਮ ਕੀਤਾ ਆਪਣਾ, ਜਿਹੜਾ ਉਹਨੇ ਕਰਨਾ ਸੀਗਾ, ਉਹਦਾ ਜਿਹੜਾ ਕੰਮ ਬਣਦਾ ਨਾ, ਵੀ ਕਿੰਨਾ ਕੁ ਕੰਮ ਕੀਤਾ ਉਹਨੇ, ਉਹ ਦੇਖਣ ਆਏ ਸੀਗੇ। ਤੇ ਨਾਲੇ ਰਸਤੇ ਦੇ ਵਿੱਚ ਮੈਨੂੰ ਜਗਤਾਰ ਸਿੰਘ, ਜਿਹਨੂੰ ਡੌਨ ਨਾਲ ਜਾਣਦੇ ਆ ਸਾਰੇ ਹੀ,
ਸਤਿ ਸ਼੍ਰੀ ਅਕਾਲ ਜੀ।
ਇਹ ਮਿਲ ਗਿਆ। ਕਹਿੰਦਾ ਬਾਈ ਕਿੱਧਰ ਨੂੰ? ਮੈਂ ਵੀ ਖੇਤ ਵਿੱਚ ਜਾ ਕੇ ਆਉਣਾ। ਕਹਿੰਦਾ ਚੱਲੀਏ? ਮੈਂ ਕਿਹਾ ਚੱਲ ਚੱਲੀਏ, ਹੋਰ ਕਿਆ ਚਾਹੀਦਾ ਫਿਰ। ਹੈਂ, ਸਾਥੀ ਦੀ ਤਾਂ ਬਹੁਤ ਜ਼ਿਆਦਾ ਬੰਦੇ ਨੂੰ ਜ਼ਰੂਰਤ ਹੁੰਦੀ ਹੈ। ਜੇ ਕਹਿੰਦੇ ਜੇ ਇੱਕ ਜਣਾ ਹੋਵੇ ਤਾਂ ਇੱਕ ਹੁੰਦਾ, ਪਰ ਇੱਕ ਔਰ ਇੱਕ ਦੋ ਜਣੇ ਰਲ ਕੇ ਗਿਆਰਾਂ ਬਣ ਜਾਂਦੇ ਆ।
ਵਾਹ। ਹਾਂ।
ਇੱਕ ਔਰ ਇੱਕ ਗਿਆਰਾਂ ਹੋ ਜਾਂਦੇ, ਫਿਰ ਗਿਆਰਾਂ ਦਾ ਕੰਮ ਬਣ ਜਾਂਦਾ ਜੀ ਉੱਥੇ। ਸੋ ਕਣਕ ਦੇ ਵਿੱਚ ਪਹੁੰਚੇ ਹੋਏ, ਮੋਟਰ ਦੇ ਉੱਪਰ ਪਹੁੰਚੇ ਹੋਏ ਮੰਡ ਵਾਲੇ ਖੇਤਾਂ ਦੇ ਵਿੱਚ, ਤੇ ਤੁਹਾਨੂੰ ਸਾਹਮਣੇ ਵਾਲੇ ਨੂੰ ਆਪਾਂ ਕਣਕ ਦੀ ਦਿਖਾ ਦਿੰਦੇ ਹਾਂ ਕੁਛ ਜੋ ਵੀ ਹੈ। ਦੇਖੀ ਜਿਵੇਂ ਕਿ ਸਾਈਡ ਸਾਈਡ ਆ ਕਣਕ ਦਿਖ, ਐਨ ਇੱਕ ਨੰਬਰ ਹੋਈ ਵੀ ਆ, ਵਧੀਆ ਵਧੀਆ ਐਨ।
ਹੂੰ।
ਆਹ ਜੀ ਜਿਹੜਾ ਕੰਮ ਆਹ ਦਿਖਦੇ ਹੋਣਾ ਤੁਹਾਨੂੰ, ਜਿੱਥੇ ਜਿੱਥੇ ਜ਼ਿਆਦਾ ਉਹ ਸੀਗੀ
ਪਰਾਲੀ।
ਪਰਾਲੀ, ਇਹ ਪਰਾਲੀ ਨੇ ਕੰਮ ਖਰਾਬ ਕਰਿਆ ਕੇ, ਇਹਨੇ ਉੱਠਣ ਨਹੀਂ ਦਿੱਤਾ, ਕੰਮ ਖਰਾਬ ਆ ਇਹ।
ਦਾਣਾ ਉੱਠਣ ਨਹੀਂ ਦਿੱਤਾ।
ਤੇ ਬਾਕੀ ਕਹਿੰਦੇ ਹੁੰਦੇ ਆ ਵੀ ਮਾਲਕ ਨੇ ਜੋ ਦੇਣਾ ਹੈ ਉਹ ਹਰ ਹੀਲੇ ਦੇ ਦੇਣਾ ਹੈ, ਪਰ ਜਾਣੀ ਫਿਰ ਵੀ ਕਿਤੇ ਨਾ ਕਿਤੇ ਦੁੱਖ ਲੱਗਦਾ ਜਦੋਂ ਇਹੋ ਜਿਹੀਆਂ ਡੱਬੋ ਡੱਬ ਖੜੱਬਾ ਜਿਹਾ ਪਿਆ, ਪਰ ਕਿਤੇ ਕਿਤੇ ਹੀ ਆ ਖੇਤ ਵਿੱਚ, ਜ਼ਿਆਦਾ ਜਗ੍ਹਾ ਨਹੀਂ ਹੈਗਾ ਇਹ। ਤੇ ਬਹੁਤ ਸੋਹਣੀ ਕਣਕ ਹੋਈ ਹੋਈ ਹੈ, ਤੇ ਇੱਧਰ ਵੀ ਪਾਣੀ ਪੂਣੀ ਦਾ ਸੋਹਣਾ ਡੱਬ ਖੜੱਬਾ ਜਿਹਾ ਤਾਂ ਹੋ ਗਿਆ ਜੀ। ਇਹ ਬਸ ਗੱਲ ਉਧਰ ਵਿਆਹ ਦੇ ਦਿਨਾਂ ਦੇ ਚੱਕਰਾਂ ਦੇ ਵਿੱਚ ਪੈ ਕੇ ਥੋੜ੍ਹਾ ਜਿਹਾ ਕਬੀਰ 'ਚ ਜਦੋਂ ਰੇਹ ਪਾਉਣ ਲੱਗੇ ਤਾਂ ਐਂ ਪਾਇਆ ਉਹਨਾਂ ਨੇ
ਲੰਬਾ।
ਲੰਬਾ, ਉਹਦੇ ਕਰਕੇ ਥੋੜ੍ਹਾ ਜਿਹਾ ਪਿਲਕਣ ਜਿਹੀ ਝਾਕਦੀ ਕਿਤੇ ਕਿਤੇ। ਹੁਣ ਜਿਹੜਾ ਰੇਹ ਪਾਉਂਗੇ ਅਸੀਂ ਆਪ ਪਾਵਾਂਗੇ, ਉਹ ਇੱਧਰਲੇ ਰੂਟ ਦੀਆਂ ਐਂ ਪਾਉਣਾ ਹੁਣ ਅਸੀਂ ਐਂ ਵਾਲਾ, ਫਿਰ ਇਹ ਰੇਹ ਪਾ ਕੇ ਵਧੀਆ ਜਿਹਾ ਐਨ ਓਕੇ ਕਰ ਦਾਂਗੇ ਕੰਮ। ਤੇ ਇਸ ਵਾਰ ਸਾਡੇ ਕਣੀ ਜੀ ਭਈਆਂ ਦੀ ਬਹੁਤ ਸ਼ਾਰਟ ਆਈ ਹੋਈ ਹੈ। ਸਾਡਾ ਮਿੱਲ ਵੀ ਕਹਿੰਦੇ ਜੀ ਥੋੜ੍ਹਾ ਜਿਹਾ ਜਿਹੜਾ ਸ਼ੂਗਰ ਮਿੱਲ ਹੈ, ਸ਼ੂਗਰ ਫੈਕਟਰੀ ਹੈ, ਚੀਨੀ ਫੈਕਟਰੀ, ਉਹ ਥੋੜ੍ਹੀ ਜਿਹੀ ਸਲੋਅ ਚੱਲ ਰਹੀ ਹੈ, ਉਹਦੇ ਵਿੱਚ ਵੀ ਦਿੱਕਤਾਂ ਪੈਦਾ ਹੋ ਰਹੀਆਂ ਨੇ। ਵੀ ਮਤਲਬ ਹੈ ਪਰੇਸ਼ਾਨੀ ਜੀ ਖੜ੍ਹੀ।
ਇੱਧਰਲੇ ਪਾਸੇ ਆ ਸ਼ੌਰੇ ਕਰਕੇ ਉਹ ਉੱਥੇ ਤੱਕ ਤਾਂ ਕੁਝ ਵੀ ਨਹੀਂ ਹੈਗਾ, ਬੁਰਾ ਹੀ ਹਾਲ ਆ। ਪਰ ਜਿਹੜਾ ਕੱਖ ਹੈ, ਕੱਖ ਨਹੀਂ ਮਰਿਆ ਹਾਲ। ਪਾਪਾ ਜੀ ਵੀ ਕਹਿੰਦੇ, ਮੈਨੂੰ ਲੱਗਦਾ ਵੀ ਉਹ ਫਸ ਗਿਆ, ਪੰਗਾ ਪੈ ਗਿਆ, ਗਲਤ ਫਸ ਗਿਆ ਜੀ, ਮੈਂ ਗੜ ਗਿਆ ਜੀ ਹੁਣ ਥੱਲੇ। ਮੈਂ ਤਾਂ ਸੋਚਿਆ ਤੇ ਵੀ ਸਾਈਡ ਪਰ ਕੜਾ ਹੀ ਹੋਊਗਾ ਕੰਮ, ਨਹੀਂ ਹੁਣ ਕਾ ਜਾਣਨਾ।
ਇੱਧਰ ਨੂੰ ਚੜ ਉੱਥੇ ਨੂੰ।
ਕੱਖ ਹੈ ਜੀ ਥੋੜ੍ਹਾ ਜਿਹਾ ਰੁਕਿਆ ਹੋਇਆ ਹੈਗਾ, ਇਹ ਮਰਿਆ ਨਹੀਂ ਹੈਗਾ। ਲੈ ਵੀ ਬੂਟ ਹੋ ਗਏ ਖਰਾਬ ਮਿੱਤਰਾ, ਘਰਦਿਆਂ ਨੇ ਕਹਿਣਾ ਬਾਹਰੇ ਖੋਲ ਕੇ ਬੜੀ।
ਉੱਪਰ ਰੱਖ ਟੈਂਕੀ ਦੇ ਪਾਣੀ ਵਾਲੀ ਦੇ।
ਹਾਂ, ਇਹ ਵੀ ਗੱਲ ਹੈਗੀ ਆ।
ਕਦੋਂ ਦੇ ਭਾਈ ਇਹਨਾਂ ਨੂੰ।
ਦੋ ਦੋ ਗੱਲ ਵੀ ਤੇਰੀ ਸੋਲਾਂ ਆਨੇ ਆ। ਤੇ ਚੱਲ ਐਂ ਕਰਦੇ ਆ, ਇੱਕ ਵਾਰ ਮਾੜਾ ਜਿਹਾ ਨਾ ਉਹ ਪਰਲੇ ਪਾਸੇ ਵਾਲੇ ਖੇਤਾਂ ਦੇ ਵਿੱਚ ਜਿਹੜੇ ਉੱਧਰਲੇ ਪਾਸੇ ਨੂੰ ਘੁੰਮ ਕੇ ਜਾ ਕੇ ਉੱਥੇ ਗੇੜਾ ਮਾਰਨਾ ਮਾੜਾ ਜਿਹਾ ਆਪਾਂ ਨੇ। ਚੱਲ ਉੱਧਰ ਚੱਲਦੇ ਆ ਇੱਕ ਵਾਰ ਆ ਜਾ। ਬਾਕੀ ਇੱਧਰ ਤੂੜੀ ਵਾਲਾ ਕਮਰਾ ਤਾਂ ਚੋਇਆ ਨਹੀਂ ਹੈਗਾ, ਇਹ ਠੀਕ ਆ। ਬਾਕੀ ਵੀ ਤੇ ਸ਼ਾਇਦ ਚੋ ਵੀ ਸਕਦਾ ਹੋਵੇ, ਪਤਾ ਨਹੀਂ ਹੁਣ। ਜਾਣੀ ਪੂਰੀ ਤਿਆਰੀ ਤੁਰੀ ਰੱਖੀ ਤੇ ਇੱਧਰ ਉੱਪਰ ਫਾਦਰ ਸਾਹਿਬ ਕਰਦੇ ਰਹਿੰਦੇ ਆ। ਇੱਧਰ ਕੱਖ ਕੰਡਾ, ਕੱਖ ਕੰਡੇ ਵਾਲੀ ਕੋਈ ਤੋੜ ਨਹੀਂ ਹੈਗੀ। ਇਹ ਖੜਾ ਆਪਣਾ ਰੋਟਾਵੇਟਰ ਬਾਈ, ਮੈਨੂੰ ਲੱਗਦਾ ਜਦੇ ਚੂਜ਼ ਹੋਣਾ ਇਹ, ਇਹਦਾ ਜੁਗਾੜ ਪਿੱਛੇ ਪਿਆ ਤਾਂ ਚਲੋ ਕੋਈ ਨਹੀਂ, ਠੀਕ ਹੈ, ਜਿਹੜਾ ਕੋ ਹੈਗਾ ਹੈਗਾ ਉਹ ਚੱਕ ਕੇ ਜੇ ਲਿਓ ਜਾਈਏ ਘਰ ਨੂੰ ਤਾਂ ਠੀਕ ਹੈ। ਚਲ ਵੈਸੇ ਸਾਰੇ ਜਾਣਾ। ਇੱਧਰ ਤਾਂ ਨਹੀਂ ਚੋਇਆ ਵਾ?
ਨਾ ਨਾ ਕਿੰਨਾ ਨਾ।
ਲੋ ਆ ਵੀ ਭਰੀ ਵੀ ਹੈ, ਹੈ ਮਾੜਾ ਮਾੜਾ ਕਿਤੇ ਕਿਤੇ ਜੇ ਇਹ ਸਿਰੇ ਤੱਕ ਭਰਿਆ ਹੋਇਆ ਇਹ। ਹਾਂ, ਤੇਰੀ ਗੱਲ ਵੀ ਠੀਕ ਹੈ ਜਿਹੜੀ ਤੂੰ ਕਹਿੰਦਾ ਬਾਈ ਤੂੜੀ ਵੀ ਆਪਣੇ ਜਵਾਈ ਨੂੰ ਪੁੱਛ ਲਈ ਤੂੜੀ ਵੀ ਉਹਨਾਂ ਕੋਲ ਮੱਝਾਂ ਮੁੱਝਾਂ ਜੇ ਇੱਧਰ ਉੱਧਰ ਮੁੱਲ ਖਰੀਦਣੀਆਂ ਤਾਂ ਚਕਾ ਦੀ।
ਹਾਂ, ਕੰਮ ਆ ਜੂਗੇ ਤਾਂ ਡੰਗਰ। ਹਾਂ,
ਗੱਲ ਤੇਰੀ ਸੋਲਾਂ ਆਨੇ ਆ, ਮੇਰੇ ਦਿਮਾਗ 'ਚ ਗੱਲ ਬੈਠ ਗਈ, ਕਹੂੰਗਾ ਜੈਸਮੀਨ ਨੂੰ ਮੈਂ।
ਦੋ ਮਹੀਨੇ ਤੱਕ ਤਾਂ ਆਈ ਜਾਣੀ ਨਵੀਂ, ਤਿੰਨ ਤੱਕ।
ਉਹ ਤਾਂ ਆਏ ਜਾਣੀ ਜੇ ਹੁਣ ਤੂੜੀ ਬੰਦਾ ਮੁੱਲ ਲੈਂਦਾ, ਮੂੰਹ 'ਚ ਖਰਾਬ ਤਾਂ ਨਹੀਂ ਹੋਣ ਦਿੰਦੇ ਐ ਤਾਂ ਭਲਾ।
ਉਹ ਤਾਂ ਨਹੀਂ ਖਰਾਬ ਹੋ ਗਈ, ਕਿਆ ਫਾਇਦਾ ਕਿਸੇ ਪਸ਼ੂ ਦੇ।
ਇੱਥੇ ਹੁਣ ਰੇਹੜਿਆਂ ਵਾਲੇ ਕਿੰਨੇ ਘੁੰਮਦੇ, ਕਿਸੇ ਨੂੰ ਸੱਦ ਲਈਏ, ਚੱਕੋ ਭਾਈ।
ਮੇਲਿਆਂ ਨੂੰ ਕਹਿ ਚੱਕ ਭਾਈ। ਨਹੀਂ ਉੱਥੇ ਬਹੁਤ ਲੱਗ ਜਾਣੀ ਆਪਣੇ ਫੂਲ ਫੂਲ ਪਿੰਡ ਲੱਗ ਜਾਣੀ ਪੁਰਾਣੇ।
ਹੈਂ, ਉੱਥੇ ਲੱਗ ਜਾਣੀ, ਹਾਂ ਉਹਦੇ ਕੋਲ ਲੱਗ ਜਾਣੀ। ਗੱਲ ਤੇਰੀ ਸੋਲਾਂ ਆਨੇ ਆ। ਦੇਖ ਲਓ ਕੇਲਾ ਦਿਨ ਪਰ ਦਿਨ ਵੱਧਦਾ ਜਾਈਦਾ, ਹੁਣ ਕੇਲੇ ਕਦ ਲੱਗੂਗੇ ਇਹਦੇ ਪਰ?
ਅਮਰੂਦ, ਅਮਰੂਦ ਵਧੀਆ ਲੱਗੇ ਚਾਰ ਪੰਜ।
ਥੱਲੇ ਤੇ ਤਿੰਨ ਚਾਰ ਹੋਰ ਨਿਕਲੇ ਯਾਰ। ਅਮਰੂਦ ਹੈ ਹੀ ਨਹੀਂ, ਅਮਰੂਦ ਉਹ ਉੱਥੇ ਲੱਗੇ ਵੇ ਤੇ ਉੱਧਰ ਉੱਥੇ ਤੋੜ ਕੇ ਲਿਖਦੇ ਹੁਣ ਖਤਮ ਖਤਮ ਹੋ ਗਏ ਹੈ।
ਆਹ ਦੇਖਦੇ ਨੀ ਏਡੇ ਏਡੇ ਅਮਰੂਦ ਲੱਗੇ ਵੇ, ਆਹ ਦੇਖਦੇ ਆਹ ਲੱਗੇ।
ਉਹ ਇਹਦਾ ਕੱਚੇ ਉਹ ਹਾਂ ਯਾਰ ਤੋੜ ਇੱਕ ਅੱਧਾ ਦੇਖ ਯਾਰ, ਤੈਨੂੰ ਗੋਡਾ ਯਾਰ ਆਏ ਨਾ ਕਰ ਇੱਕ ਤਾਂ ਪਰ ਦੇਖੀ ਪਰ ਪੱਕਾ ਹੋਵੇ। ਗੱਲ ਡਾਊਨ ਦੀ ਸਹੀ ਆ। ਮੈਂ ਤੁਹਾਨੂੰ ਤੇ ਦਿਖਾਵਾਂ ਅਮਰੂਦ ਕਿੱਥੇ ਜੇ ਦਿਖਾਵਾਂ ਤੁਹਾਨੂੰ ਮੈਂ, ਜੇ ਕਿਸੇ ਨੂੰ ਦਿਖ ਗਿਆ ਹੋਵੇ।
ਇੱਕ ਤਾਂ ਸੌ ਵਾਲੀ ਬੂਟ ਚੜਦੀ
ਇਹ ਅਮਰੂਦ ਨਹੀਂ ਦਿਖਦਾ ਹੈਗਾ ਖੜੀ ਉਹ ਆ ਉੱਪਰਲੇ ਪਾਸੇ ਇੱਕ ਆਹ ਦੇਖੋ ਜੀ, ਆਹ ਆ ਬਿਲਕੁਲ ਅਮਰੂਦ ਦੇ ਕੋਲੇ ਫਿਰਦਾ ਜੀ।
ਆਹ ਦੇ ਇੱਧਰ ਆ, ਆ ਲੈ
ਹਾਂ ਇਹ ਹੋ ਗਿਆ ਇੱਕ ਕਿੱਥੇ, ਹਾਂ ਤੋੜਿਆ ਇੱਕ ਆ ਦੇਖੋ ਉਹਦਾ ਖਾਦਾ ਵਾ ਜੀ।
ਦੋ ਆ ਗਏ, ਕੰਮ ਸਰ ਗਿਆ।
ਬਸ ਦੋ ਹੈਗੇ ਆ, ਹੈਗੇ ਆ ਦੇਖ ਕਈ ਦਿਖਣ ਲੱਗ ਗਏ ਹੁਣ ਤਾਂ, ਨਿਗਾਹ ਚਾਹੀਦੀ ਦੇਖਣ ਵਾਲੀ ਬਸ।
ਹੁਣ ਸਹੀ ਦੇਖਣਾ।
ਊਂ ਪੱਕੇ ਆ ਇਹ, ਦੇਖ ਲਈ ਕਿਤੇ ਉਹੀ ਚੱਕਰਾਂ 'ਚ ਪਾ ਦੇਵੇ।
ਪੱਕੇ ਪੱਕੇ ਪੱਕੇ, ਬੇਟੈਨਸ਼ਨ ਹੋ ਜਾ, ਨੂਨ ਲਾ ਕੇ ਖਾਣਾ।
ਨੂਣ ਲਾ ਕੇ ਖਾਣਾ ਵਾ। ਇੱਕ ਤੇਰਾ ਇੱਕ ਮੇਰਾ
ਓਕੇ, ਲੜਾ ਲੈਣਾ ਦੋਨਾਂ ਨੂੰ, ਮਿੱਠੇ ਰਹੋਗੇ।
ਡਿਸਕੂ। ਅੱਛਾ ਲੜਾ ਕੇ ਇਹ ਵੀ ਸਿਰ ਹੀ ਮਾਰਦਾ ਗੱਲਾਂ ਜਿਹੜੀਆਂ ਮਾਰਦਾ ਫਿਰ। ਚੱਲ ਹੁਣ ਆਪਾਂ ਮਾੜਾ ਜਿਹਾ ਗਾਹਾਂ ਦੇਖ ਲਈਏ ਚੱਲ ਕੇ। ਇਹ ਹੋ ਗਿਆ ਜੀ ਇੱਧਰਲਾ ਸਾਡੀ ਬਾਗਬਾਨੀ, ਜਿਹਦੇ ਪਾਪਾ ਜੀ ਨੇ ਮਿਰਚਾਂ ਦੇ ਉੱਪਰ ਤੇ ਡੁੰਡੜੂ ਜਿਹੇ ਵੰਡ ਤੇ।
ਹਾਂ ਨਹੀਂ ਯਾਰ, ਕੱਚੇ ਤੋੜ ਲਏ ਤਾਂ ਲਸਣ। ਮੈਂ ਖੜ ਜਾ ਹੁਣ, ਤੂੰ ਇਹਨੂੰ ਫੜ, ਮੈਂ ਬਾਅਦ ਵਿੱਚ ਮੇਰੇ ਗੱਲਾਂ ਕਰਦੇ ਕਰਦੇ ਫਿਰ ਆਇਆ ਹੋ ਜਾਣਾ, ਫਿਰ ਚੰਗਾ ਨਹੀਂ ਲੱਗਦਾ। ਕਈ ਜਣੇ ਟੋਕਦੇ ਆ ਮੈਨੂੰ ਇਹ ਗੱਲ ਤੇ, ਹੈ ਸਹੀ ਟੋਕਦੇ ਆ ਉਹ। ਆ ਲਓ ਜੀ, ਉਹ ਪਾਣੀ ਖੜ ਗਿਆ ਯਾਰ ਉਹਦੇ ਵਿੱਚ। ਵੈਸੇ ਊਂ ਵੀ ਉਹਦੇ ਵਿੱਚ ਤਾਂ ਹਲ ਸਮਝ ਹੀ ਨਹੀਂ ਲੱਗੀ ਕਿਆ ਕਰਿਆ ਪਾਪਾ ਜੀ ਨੇ ਉਹਦੇ ਵਿੱਚ ਯਾਰ, ਕਰਦੇ ਤੇ ਕੁਛ। ਚੱਲ ਫੇਰ ਕਰਾਂਗੇ। ਉਹ ਉੱਪਰ ਵੀ ਬੀਜਦਾ ਕੁਛ ਪਰਲੇ ਪਾਸੇ ਨੂੰ। ਹੂੰ ਲਓ ਜੀ, ਇਧਰ ਬਿੰਦਰ ਦੇ ਵੀ ਡੱਬ ਖੜੱਬਾ ਜੀ ਬਣਿਆ ਵਾ ਕੰਮ। ਹਾਂ,
ਇਹ ਲੋੜ ਨਹੀਂ ਹੈ ਮੈਨੂੰ।
ਬਿੰਦਰ ਦਾ ਗੰਨਾ ਬਹੁਤ ਵਧੀਆ ਹੋਇਆ ਇਸ ਵਾਰ। ਬਿੰਦਰ ਕਹਿੰਦਾ ਵੀ ਪੰਜ ਸੌ ਦੇ ਕਰੀਬ ਹੋ ਜਾਣਾ ਮੇਰਾ, ਕਹਿੰਦਾ ਪੰਜ ਸੌ ਵੀ ਟੱਪ ਸਕਦਾ ਕਹਿੰਦਾ। ਮਾਂ ਭਾਈ ਸ਼ੁਕਰ ਹੈ ਪਰਮਾਤਮਾ ਨੇ, ਜੇ ਪਿੱਛੇ ਆਪਾਂ ਨੂੰ ਨੁਕਸਾਨ ਕਰੇ।
ਮਿਹਨਤ ਨੂੰ ਫਲ ਲੱਗਦਾ ਬਾਈ।
ਹਾਂ, ਪਿੱਛੇ ਤੇ ਤੁਹਾਨੂੰ ਪਤਾ ਕਣਕ ਧਾਨਾਂ ਦਾ ਕਿਆ ਹਾਲ ਹੁੰਦਾ ਰਿਹਾ, ਭੁੱਲ ਜਾਂਦੇ ਬੇਸ਼ੱਕ ਅਸੀਂ। ਚੱਲ ਇੱਧਰ ਵੀ ਹੋ ਗਿਆ ਕਲੀਅਰ। ਅੱਛਾ, ਆਹ ਵੱਢ ਕੇ ਗਿਰ ਗਏ ਪਾਪਾ ਜੀ, ਅੱਜੇ ਕਰਿਆ ਉਹਨਾਂ ਨੇ ਕੰਮ ਇਹ। ਇੱਥੇ ਦੇਖਦੇ ਆਂ ਗਾਹਾਂ ਚੱਲ ਕੇ ਯਾਰ, ਉੱਥੇ ਜੇ ਵੀ ਜਿਹੜਾ ਉਹ ਆਪਣਾ ਕੱਖ ਹੈ ਮਰਿਆ ਕਿ ਨਹੀਂ ਮਰਿਆ। ਹੂੰ ਰੁਕਿਆ ਹੋਇਆ ਯਾਰ, ਉਰੇ ਵੀ ਰੁਕਿਆ ਹੋਇਆ ਹੀ ਹੈ। ਹੂੰ ਹਾਂ, ਛੋਟਾ ਛੋਟਾ ਵਿੱਚ ਰੁਕਿਆ ਹੋਇਆ ਹੀ ਹੈ। ਚਲੋ ਠੀਕ ਆ ਜੀ, ਫਿਰ ਹੁਣ ਅਟਕ ਕੇ ਹੀ ਮਿਲਦੇ ਆ ਤੁਹਾਨੂੰ ਹੁਣ ਕਿਸੇ ਪਾਸੇ ਜਾ ਕੇ, ਹੋਰ ਪਾਸੇ ਕਾਰਵਾਈ ਪਾਉਣੀ ਹੁਣ ਜਾ ਕੇ ਕਰਾਂ।
ਕਾਰਵਾਈ ਕਰਨੀ ਘਰਾਂ ਜਾ ਕੇ।
ਠੀਕ ਆ, ਓਕੇ। ਉਹ ਸਕੂਟਰੀ ਖੜੀ ਆਪਣੀ ਹੁਣ।
ਜਾਣਾ ਫੋਨ ਦੇਖੀ ਜਾਣਾ, ਨਹਾਈ ਜਾਣੀ, ਉਹ ਆਈ ਰਹਿਣਾ।
ਸੌ
ਸ਼ਿਵਰੀ ਸਾਡਾ ਕੀ ਕਰਦਾ ਸੀ ਨਾ ਕਾਕਾ?
ਨਾ ਇਹ ਤਾਂ ਸਰੀਰ ਐਕਟਿਵ ਹੁੰਦਾ ਹੈ।
ਦੇਖ ਲਿਆ ਹੁਣ ਤਾਂ ਮੈਂ ਬਸ ਇਹ।
ਹਾਂ, ਕਿਆ ਦੇਖ ਲਿਆ ਤਾਂ ਐਕਟਿਵ ਕਿਆ ਹੋਇਆ?
ਵੀ ਮਾੜਾ ਮੋਟਾ ਤੂੰ ਜਾ ਕੇ ਬਾਹਰ, ਮੈਂ ਇਹਨੂੰ ਕਿਹਾ ਵੀ ਸੜਕ ਪਰ ਘੁੰਮ ਲੈ ਮਾੜਾ ਮੋਟਾ, ਤਾਂ ਅੰਦਰ ਬਸ ਫੋਨ ਦੇਖੀ ਜਾਂਦਾ ਪਿਆ, ਫੋਨ ਦੇਖੀ ਜਾਂਦਾ ਪਿਆ।
ਹਾਂ, ਹੁਣ ਠੰਡ ਦੇ ਵਿੱਚ ਇਹ ਤੂੰ ਜਾਏ ਗੱਲ ਉਹੀ ਮਰੀ ਜਾਂਦੀ ਆ ਬਗੈਰ ਮਤਲਬ ਤੇ।
ਲੈ ਬਾਹਰ ਲੋਕ ਘੁੰਮਦੇ ਆ, ਜਾਂਦਾ ਤਾਂ।
ਕਿਆ ਲੱਗੇ ਬਣਾਉਣਾ ਦੱਸੋ ਮੈਨੂੰ ਫਟਾਫਟ ਬੰਦਾ। ਇਹ ਖੁਸ਼ਬੂ ਤਾਂ ਬਹੁਤ ਸੋਹਣੀ ਆਉਂਦੀ ਸੰਦੀਪ।
ਈਲੂ ਬੜੀਆਂ, ਈਲੂ ਬੜੀਆਂ, ਨੀਲ ਪਤੋੜੇ
ਚਾਹ ਪੀਣੀ ਹੈ? ਆ ਲੈ ਵੀ ਮੇਰੇ ਪੁੱਤ ਨੂੰ ਚਾਹ ਦੀ ਪੈ ਗਈ ਲੜਕ।
ਚੱਲ ਵਿੱਕੀ ਨੂੰ ਕਹਿ ਮਾੜਾ ਮੋਟਾ ਬਾਹਰ ਸੇ ਤੁਰੂਗਾ, ਚੱਲ
ਤੂੰ ਲਿਆ।
ਹਾਂ, ਉਹ ਤੂੰ ਟਿਕ ਜਾ, ਉਹ ਤੂੰ ਬੰਦੇ ਦਾ ਪੁੱਤ, ਉਹ ਬਣ ਜਾ ਤੂੰ ਬੰਦੇ ਦਾ ਪੁੱਤ।
ਘੁੰਮਣ ਲੈ ਜਾ ਇਹਨੂੰ ਇੱਧਰ ਨੂੰ।
ਬੰਨੇ ਹੱਥ, ਮੈਨੂੰ ਤਾਂ ਕੰਮ ਬਹੁਤ।
ਹੂੰ ਆ ਬੰਨੇ ਹੱਥ, ਮੈਂ ਨਹੀਂ ਘੁੰਮਣਾ, ਮੈਂ ਇੱਥੇ ਹੀ ਰਹਿਣਾ ਆਪਣੇ ਘਰ ਦੇ ਵਿੱਚ।
ਵੇ ਆਪਾਂ ਨੂੰ ਕੰਮ ਬਹੁਤ ਆ। ਬਸ ਆਪਣਾ ਸੇਕਣਾ, ਅੱਗ ਬਲਦੀ ਹੈ।
ਹਾਂ, ਘੁੰਮ ਘੁੰਮ ਕੇ ਮੈਂ ਥੱਕ ਗਿਆ। ਹਾਂ ਹਾਂ,
ਉਹ ਗਲਤੀ ਕਰੀ। ਇਹ ਮੂੰਗਫਲੀ ਕਿੱਥੇ ਪਈ ਸੀ ਵੀਰ?
ਅੰਦਰ ਪਈ ਪਈ।
ਚੱਕ ਕੇ ਲਿਆਓ ਨਾ ਫਿਰ, ਨਾਲ ਦੀ ਨਾਲ ਗਰਮ ਗਰਮ ਜਾਂ ਚੁੱਲ੍ਹੇ 'ਚ ਭੁੰਨ ਕੇ ਖਾਣੀ ਹੈ। ਪਤਾ ਵਿੱਕੀ ਨੂੰ ਕੁਰਸੀ ਤੋਂ ਉਹ ਬੈਠਣ, ਕੁਰਸੀ ਦਾ ਹੈਗਾ ਬੈਠੇ ਉਦੋਂ ਬੈਠਣ ਨੂੰ
ਮੰਜਾ ਕੋਈ ਬਿਸਤਰਾ ਡਾਹ ਮੇਰੇ ਵਾਸਤੇ, ਤੁਹਾਨੂੰ ਪਤਾ ਬਿਮਾਰ ਬੰਦਾ।
ਨਹੀਂ, ਥੱਲੇ ਬੈਠਣ ਨੂੰ ਪਟੜਾ ਦੋ ਨਾ, ਪਟੜੇ ਉੱਥੇ ਜਿਹੜੀ ਗਰਮ ਗਰਮ ਕੱਢ ਕੇ ਖਾਣੀ ਆ ਮੂੰਗਫਲੀ ਭੁੰਨ ਕੇ।
ਤੁਸੀਂ ਮੇਰੀ ਹੁਣ ਸੇਵਾ 'ਚ ਧਿਆਨ ਰੱਖੋ, ਬਿਮਾਰ ਬੰਦੇ ਦੀ ਸੇਵਾ ਕਰੀਦੀ ਹੁੰਦੀ ਆ।
ਹਾਂ
ਹਾਂ
ਬਿਮਾਰ
ਖੜ ਜਾ।
ਹਾਂ,
ਬਿਮਾਰ ਬੰਦੇ ਨੂੰ ਨਲਾ ਵੀ ਲਈਦਾ ਹੁੰਦਾ ਤੜਕੇ।
ਹਾਂਜੀ, ਸਤਿ ਸ੍ਰੀ ਅਕਾਲ ਬੁਲਾ ਦਿਓ ਜੀ।
ਲੈ ਫੇਰ ਮੁੜ ਕੇ ਉੱਥੇ ਉਹ ਗੱਲ ਹੈ।
ਪਤਾ ਨਹੀਂ ਮੇਰੇ ਕਿਆ ਵਿਸਾਖੀ ਨੂੰ ਨਹਾਉਣਾ, ਮੈਂ ਕਹੀ ਜਾਂਦਾ ਸਰੇਆਮ ਕਹਿੰਦਾ, ਮੈਂ ਵੀਡੀਓ ਤੇ ਕਹਿੰਦਾ ਵਿਸਾਖੀ ਨੂੰ ਨਹਾਉਣਾ ਮੈਂ।
ਉਹ ਫਿਰ
ਨਹੀਂ ਪੁੱਤ, ਵਿੱਚ ਨਹੀਂ ਬੜੀ ਟੁੱਟ ਜਾਣਾ ਉਹਨੇ, ਟੁੱਟ ਜਾਣਾ ਉਹਨੇ।
ਨਹੀਂ, ਵਿੱਕੀ ਦੀ ਗੱਲ ਪਹਿਲਾਂ ਗੱਲ ਵੀ ਸਹੀ ਹੈ ਸੰਦੀਪ ਜੀ, ਬਿਮਾਰ ਬੰਦੇ ਨੂੰ ਨਲਾਉਣਾ ਚਾਹੁੰਦਾ।
ਹਾਂਜੀ ਹਾਂਜੀ
ਬੰਦ ਕਰ ਦੇ। ਹਾਂਜੀ, ਹਾਏ ਮੇਰੇ ਪੁੱਤ ਨੇ ਕਿੰਨੀ ਸੋਹਣੀ ਛਤਰੀ ਲੈ ਲਈ।
ਕਿਉਂ ਬਾਈ?
ਛੱਡਤਾ ਸਾਰਾ ਕੁਛ, ਗੱਗ ਇੱਕੋ ਲੱਤ ਗਫਲਾ ਸਫਲਾ ਸਭ ਕੁਛ ਬਸ ਚੱਲ।
ਇਹ ਬਾਜੀ ਚੱਲ ਮੇਰੇ ਭਾਈ, ਮੈਨੂੰ ਤਾਂ ਪਤਾ ਹੀ ਨਹੀਂ।
ਕੋਈ ਨੂਨ ਨਹੀਂ ਰਲਣ ਦਿੱਤਾ ਆਲੂਆਂ 'ਚ, ਕੋਈ ਕੁਛ ਨਹੀਂ ਲੈਣ ਨਹੀਂ ਦੇਣ,
ਮੈਂ ਸੋਚਦਾ ਦਾ ਵੀ ਵਿੱਚ ਵੀਡੀਓ ਦੇ ਵਿੱਚ ਪਾਉਂਦਾ ਦਿਖਾ ਦੂੰਗਾ ਕੁਛ, ਪਰ ਨਹੀਂ, ਇੱਥੇ ਤਾਂ ਬਸ
ਕਰਤਾ ਕਪੜਾ ਫਪੜਾ ਸਾਰਾ ਕੁਛ।
ਇਹ ਹੈ ਸੰਦੀਪ, ਪਹਿਲਾਂ ਤਾਂ ਮਾੜਾ ਜਿਹਾ
ਚਤਰ ਭੁਜੇ ਬਣੀ ਪਈ ਹੈ।
ਇਹ ਸਾਰਾ
ਸੁੱਕੇ ਵਾਲੇ
ਨਹੀਂ ਤੂੰ ਤੂੰ ਪਾਪਾ ਹੈ?
ਤੜਕਾ ਭੁੰਨ ਹੋ ਗਿਆ।
ਸੇੜਾ ਜਿਹਾ ਲਵਾ ਲੈਂਦੀ ਸੁੱਕੀ ਨੂੰ, ਵਿੱਕੀ ਆਪਣੀ ਜਗ੍ਹਾ ਤੇ
ਲੈ ਫਿਰ ਬਣਾ ਦੇ ਵੀਡੀਓ, ਫਿਰ ਇੱਧਰ ਘੁੰਮ ਕੇ ਬਣਾ,
ਤੁਸੀਂ
ਆਲੂ
ਸਹੀ ਸੀਗਾ।
ਸਬਜ਼ੀ ਖਾਂਦੇ ਹੋ ਨਾ, ਠੀਕ ਹੁੰਦੀ ਆ?
ਇੱਥੇ ਫੜੋ, ਇਹ ਹੱਥ ਨਾਲ ਲਾ ਮੂਹਰੇ, ਹੱਥ ਆ ਕੇ ਉਂਗਲੀ ਮੂਹਰੇ, ਹਾਂ ਇੱਥੇ
ਨਹੀਂ, ਮੈਨੂੰ ਠੀਕ ਨਹੀਂ ਲੱਗਦੀ ਹੈਗੀ।
ਖਾਣੀ ਨਹੀਂ, ਚਾਰ ਨਾ ਖਾਣੀ।
ਐਂ ਫੜ ਲੈ। ਚੱਲ ਦਿਖਾਓ। ਆ ਦੇਖੋ ਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਪੁੱਤ ਵੀਡੀਓ ਬਣਾਵਤ ਹੈ, ਹਮ ਰੋਟੀ ਖਾਵਤ ਹੈ, ਸਬਜ਼ੀ ਨੂੰ ਰੋਜ਼ ਬਣਾਵਤ ਹੈ, ਵਧੀਆ ਵਧੀਆ ਸਬਜ਼ੀਆਂ ਬਣਾ ਕੇ ਖਾਏਂਗੇ ਰੋਟੀ ਜੀ। ਹੁਣ ਮਿਲਾ ਦਿਓ ਜੀ ਆਪਣੀ ਸੁੱਖੋ ਮੰਮਾ ਨੂੰ ਜੀ, ਹੁਣ ਸੁੱਖੋ ਮੰਮਾ ਨੂੰ ਬੁਲਾ ਦਿਓ ਜੀ।
ਗੱਲ ਹੈਗੀ ਆ ਜੀ ਆਏ ਵੀ ਵੀ ਆਪਾਂ ਪ੍ਰਸ਼ਾਦਾ ਬਣਾਈਏ ਜੀ, ਸ਼ੁਭਰੀਤ ਨੂੰ ਖਿਲਾਈਏ ਜੀ।
ਹਾਂ ਹਾਂ ਇਹ ਦਿਖਾ ਦੇ, ਹਾਂ ਦਿਖਾ ਇੱਦਾਂ, ਹਾਂ ਅੱਛਾ,
ਸ਼ੁਭਰੀਤ ਮੰਗ ਰਹੀ ਹੈ ਜੀ ਸਾਡੀ ਚਾਹ,
ਹਾਂ
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹਨੂੰ ਚਾਹ ਨਾ ਦਈਏ ਜੀ।
ਸ਼ੁਭਰੀਤ ਦੇ ਮਾਰੂ ਚਾਂਟਾ, ਭਗਾ ਕੇ ਮਾਰੂ ਥੱਲੇ, ਜਿਹੜਾ ਮਿੰਟ ਕੁ ਬਾਅਦ ਫੜ ਲੈਂਦੀ ਹੈ ਕੈਮਰਾ।
ਹੈ ਹਲੋ ਜੀ ਡੈਡੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਸ਼ੁਭਰੀਤ ਬਣੂਗੀ ਬਲੌਗਰ, ਛੋਟੀ ਬਲੌਗਰ ਸਾਡੇ ਪਰਿਵਾਰ ਚੋਂ, ਸਾਰੇ ਪਰਿਵਾਰ ਚੋਂ ਛੋਟੀ ਬਲੌਗਰ।
ਹਾਂ
ਤੇ ਦੇਖਦੇ ਆ ਇਹ ਕਿਆ ਹੁਣ ਦਿਖਾਉਂਦੀ ਕੈਮਰੇ ਦੇ ਵਿੱਚ, ਕਿਆ ਨਹੀਂ ਦਿਖਾਉਂਦੀ।
ਐਨ ਪੂਰਾ ਸਹੀ ਦਿਖਾ ਰਹੀ, ਉਧਰ ਚੁੱਲ੍ਹਾ ਵੀ ਬਲਦਾ ਦਿਖ ਰਿਹਾ ਐਨ,
ਸਹੀ ਹੈ।
ਹਾਂ
ਹੂੰ,
ਤੇਰਾ ਸਿਰ ਵੀ ਐਨ ਸਹੀ ਦਿਖ ਰਿਹਾ, ਸੰਦੀਪ ਵੀ ਐਨ ਐਕੂਰੇਟ ਬੈਠੀ ਐਨ, ਬਿਲਕੁਲ ਸਹੀ ਬੈਠੀ ਹੈ।
ਹਾਂ ਬਿਲਕੁਲ ਸਹੀ ਆ ਰਿਹਾ।
ਇਹ ਲੱਖ ਰੁਪਏ ਦੇ ਫੋਨ ਦਾ ਕਮਾਲ ਆ, ਬੰਦੇ ਦਾ ਕਮਾਲ ਨਹੀਂ।
ਹਾਂ ਇਹਦਾ ਫੋਨ, ਹਾਂ ਲੱਖ ਰੁਪਏ ਇਹਦਾ ਫੋਨ ਹੈ ਇਹ। ਹਾਂ
ਇਹ ਤੈਨੂੰ ਕੌਣ ਲੈ ਕੇ ਆਏ ਆ ਫੋਨ?
ਹਾਂ
ਕਿਹਦੇ?
ਮੇਰੇ
ਉਹ ਆ
ਹਾਂ
ਗੰਦਾ ਜਿਹਾ ਪਾਪਾ, ਗੰਦੀ ਜੀ ਉਹਦੀ ਮੰਮਾ,
ਉਹ
ਹਾਂ ਕਿਆ ਕਹਿੰਦੇ ਦੇਖ ਲੈ ਆਪਾਂ ਨੂੰ, ਹਾਏ ਹਰ ਜਾ ਦੇਖੀ, ਦੱਸੀ ਇਹਨੂੰ ਕਹਿ, ਦੱਸੀ ਦੱਸੀ ਇਹਨੂੰ ਕਿ ਗੰਦਾ ਨਹੀਂ ਹੈਗਾ ਪਾਪਾ ਮੇਰਾ, ਦੱਸ ਦੇ ਇਹਨੂੰ ਕਦੇ।
ਗੰਦੀ ਜੀ ਸ਼ੁਭਰੀਤਾ,
ਇਹ ਕੰਦਾ ਨਹੀਂ ਆ ਗਿਆ ਮੇਰੇ ਪਾਪਾ।
ਹਾਂ
ਗੰਦੀ ਸ਼ੁਭਰੀਤ, ਗੰਦਾ ਉਹਦਾ ਪਾਪਾ। ਛੀ,
ਸ਼ੁਭਰੀਤ, ਤੂੰ ਪੁੱਤੋ ਲੈ ਕੇ ਗਿਆ ਸੀਗਾ ਚੱਕ ਕੇ ਮੂੰਗਫਲੀ, ਕਿੱਥੇ ਲੈ ਕੇ ਆਇਆ ਫਿਰ?
ਮੂੰਗਫਲੀ ਕਿੱਥੇ ਲੈ ਕੇ ਆ?
ਕਿੱਥੇ ਰੱਖੀ ਵੀ ਜੇ ਦੌੜ ਕੇ ਉਹ ਕੁੰਡਾ ਲੱਗ ਗਿਆ ਉਹਦਾ, ਉਹ ਕਿੱਥੇ ਜਾਊਗੀ ਲੈਣ?
ਵੈਰੀ ਗੁੱਡ।
ਫਰਿੱਜ ਤੇ ਰੱਖਦੀ ਹਾਂ।
ਜਸ ਵੀ ਤੂੰ ਚੱਕ ਲੈ ਜਾ ਕੇ ਜਾ ਉੱਥੇ, ਜਦ ਗਰਮ ਗਰਮ ਖਾਣੀ ਹੈ ਨਾ ਬੈਠ ਕੇ, ਮੈਂ ਤੈਨੂੰ ਪੱਕਾ ਦੱਸਤਾ, ਸਾਡੀਆਂ ਭੈਣਾਂ ਜਿਹੜੀਆਂ ਬਾਹਰ ਬੈਠੇ, ਸਾਡੇ ਵੀਰ ਜਿਹੜੇ ਬਾਹਰਲੀ ਕੰਟਰੀ 'ਚ ਬੈਠੇ, ਉਹਨੇ ਕਹਿਣਾ ਓਏ ਹੋਏ ਕਿੱਥੇ ਨੇ ਇੱਧਰ ਪੰਗਾ ਛੇੜਤਾ ਸਾਡੀ ਜਾਨ ਨੂੰ ਤਾਂ। ਹੈਂ ਲਿਆ ਚੱਕ,
ਲਿਆਵਾਂ?
ਆ ਲੈ ਜੋ ਨਾਲ
ਗਰਮ ਗਰਮ ਤਾਂ ਵੀ ਬੈਠਣਾ।
ਉਹ ਟੱਕਣ ਲਿਆਇਓ,
ਅੱਛਾ ਬੈਠ ਜਾ ਮੇਰੇ ਪੁੱਤ ਕੁਰਸੀ 'ਤੇ, ਇੱਥੇ ਬੈਠਣਾ, ਬੈਠ ਜਾ ਤੂੰ, ਬੈਠ ਜਾ, ਬੈਠ ਜਾ,
ਟੱਕਣ ਲਿਆਇਓ ਇੱਕ।
ਬਚਾ ਕੇ ਲੈ ਜਾ, ਬਚਾ ਕੇ ਲੈ ਜਾ, ਗੇਰ ਨਾ ਲਾਈ ਉੱਥੇ, ਉਹ ਵੀ ਖੋਲਣਾ ਤਾਂ ਕਿਵੇਂ ਖੋਲੂੰਗੀ ਹੁਣ ਉਹਨੂੰ?
ਖੋਲ ਕੇ ਆਵਾਂ?
ਨਾ ਫਿਰ ਜਦ ਉੱਠੇ ਗਈ ਫਿਰ ਤਾਂ ਤੂੰ ਗੱਲ ਖਤਮ ਹੈ। ਵਿੱਕੀ ਬੈਠ ਇੱਥੇ ਨੂੰ।
ਨਾ ਨਾ ਨਾ।
ਹਾਂ
ਨਾ।
ਹਾਂ,
ਹਾਂਜੀ ਹਾਂਜੀ, ਮੈਂ ਬੈਠ ਜਾਵਾਂ ਜੀ ਇੱਥੇ? ਕੌਣ ਆ ਸ਼ੁਭਰੀਤ?
ਤੂੰ
ਅੱਛਾ, ਤੁਸੀਂ ਹੁੰਦਾ, ਤੁਸੀਂ ਹੁੰਦਾ ਕਿਆ ਹੁੰਦਾ?
ਤੁਸੀਂ
ਤੂੰ ਵਾਦੋ
ਅਹ ਮੈਂ ਮੈਂ ਸ਼ੁਭਰੀਤ, ਤੂੰ ਕੌਣ ਆ?
ਪਾਪਾ।
ਤੁਸੀਂ ਕੌਣ ਆ?
ਚੁਬਲੀ
ਮੈਂ ਸ਼ੁਭਰੀਤ ਹਾਂ, ਤੁਸੀਂ ਕੌਣ ਹੋ?
ਇੱਥੇ ਵਾਦੋ।
ਤੁਸੀਂ ਕੌਣ ਹੋ?
ਪਾਪਾ।
ਅੱਛਾ, ਤੂੰ ਪਾਪਾ ਹੈ?
ਪਾਪਾ।
ਅੱਛਾ ਜੀ, ਅੱਛਾ ਬੈਠ ਜਾਵਾਂ? ਨਹੀਂ ਬਈ,
ਵਾਹਿਗੁਰੂ
ਮਾਰੋ।
ਉਧਰ ਜੈਸਮੀਨ ਤੈਨੂੰ ਕਹਿੰਦੀ ਆ ਵੀ ਮੈਂ ਕਰੀ ਕੱਟੀ ਕਰ ਦੇਣੀ,
ਸਤਨਾਮ ਕਰੇ।
ਨਹੀਂ ਆਈ ਕਾਟੇ ਤੂੰ ਤੇ ਬਾਤੇ ਰੰਗੀ ਤੈਨੂੰ ਮਾ
ਕਹਿੰਦੀ ਮੈਂ ਸ਼ੁਭਰੀਤ ਦਾ ਕੱਟੀ ਕਰ ਦੇਣੀ ਆ, ਸ਼ੁਭਰੀਤ ਦਾ ਕੱਟੀ ਕਰ ਦੇਣੀ ਉਹਨੇ, ਕਹਿੰਦੀ ਵੀ ਮੇਰੇ ਕੋਲ ਨੂੰ ਆਉਂਦੀ ਨਹੀਂ।
ਤੂੰ ਦੀ ਬਾਤੇ ਲੈ ਲੈ, ਤੂੰ ਤੇ ਬਾਤੇ ਲੈ ਲੋ।
ਹੂੰ, ਚੱਲ ਬੈਠ ਵਿੱਚ, ਬੈਠ ਬੈਠ, ਬਦਲ ਝੂਟੇ ਮਿੰਟ ਦਵਾਂ, ਬੈਠ, ਚੱਲ ਬੈਠ।
ਤੂੰ ਦੇ ਤੂੰ ਦੇ ਮੱਥੇ ਠੰਡਾ ਹੋ,
ਪਾਪਾ ਤੇ ਨਹੀਂ ਬੈਠਿਆ ਜਾਣਾ।
ਨਹੀਂ ਬੈਠਿਆ ਜਾਂਦਾ, ਟੁੱਟ ਜਾਣੀ ਫਿਰ ਇਹ।
ਮੱਥਾ ਠੰਡਾ ਹੋ। ਨਹੀਂ
ਬੱਲੇ, ਐਨੀ ਮੂੰਗਫਲੀ ਕਿੱਥੇ ਤੇ ਬਚ ਗਈ?
ਇੰਨੀ
ਕਾਲਾ ਲਫਾਫਾ ਕਿੱਥੇ ਹੈ?
ਸਾਲਾ
ਖਤਮ
ਇਹ ਆ ਉਹ ਤਾਂ ਕੁੱਦੋ ਖਤਮ ਹੋ ਗਿਆ।
ਉਹ ਵੀ ਪਿਆ ਕਿਤੇ
ਖਾ ਲਿਆ ਜੀ, ਥੱਲੇ ਤੱਕ ਤਾਂ ਗੱਠੀਆਂ ਜਾਈਆਂ, ਥਾਲ ਚ ਪਾ ਕੇ ਖਾ ਲਿਆ ਉਹ ਸਾਰਾ ਹੀ।
ਨਹੀਂ, ਖਤਮ ਹੋ ਗਿਆ ਉਹ। ਆਵੇ। ਹਾਂ, ਬਸ।
ਚੁਰੀ ਤੇ ਬਾਜੋ
ਥੱਲੇ ਤੱਕ ਗੱਠੀਆਂ ਜਾ। ਕੌਣ ਲੈ ਗਿਆ ਤਾਂ
ਰੀਤ ਜਦ ਮੈਂ ਧਾਰਾਂ ਚੁਣ ਗਈ ਕੱਲ, ਨੀਚੇ ਨੂੰ ਵੀ ਲੈ ਗਈ ਤੀ ਉਹ ਚੱਕ ਕੇ ਗੱਠੀਆਂ, ਪੁੱਛ ਲਓ।
ਚੁਰੀ ਤੇ ਬਾਜੋ
ਅੱਛਾ ਵਾ, ਫੇਰ ਹੋ ਸਕਦੀ ਗੱਲ।
ਉਹ ਚੁਰੀ ਤੇ ਬਾਜੋ
ਆ ਸੰਦੀਪ, ਆ ਥੱਲੇ ਭੁੱਬਾ ਜੀ ਕੱਢ ਲਓ, ਭੁੱਬਾ ਜੀ।
ਸ਼ੁਭਰੀਤ ਨੇ ਨਹੀਂ ਬੈਠਣਾ, ਸ਼ੁਭਰੀਤ ਦੇ ਆ ਦੇ।
ਬਹੁਤੀ ਅੱਗ ਨਹੀਂ, ਭੁੱਬਾ ਜੀ।
ਉਹ ਟਲ ਬੰਦ ਕਰ
ਸੌ ਜੀ ਮੇਰੇ ਗਰਮ ਹੋ ਜਣੀਆਂ ਤਾਂ
ਹਾਂ,
ਦੋ, ਬੰਦ ਹੋ,
ਕਿਆ ਬੰਦ ਕਰ ਦਵਾਂ? ਨਹੀਂ ਬੰਦ ਕਰਨਾ ਇਹ।
ਬੰਦ ਕਰ ਦੋ।
ਚੱਕ ਕੇ ਸੰਦੀਪ ਜਿਹੜਾ ਮੂਹਰੇ ਪੱਕਾ ਹੁੰਦਾ।
ਆ ਦੇਖ ਦੇਖ, ਮੂੰਗਫਲੀ ਗਰਮ ਹੋਣ ਲੱਗੀ। ਮੂੰਗਫਲੀ ਗਰਮ ਹੋਣੀ ਹੈ ਇੱਥੇ, ਗਰਮ ਗਰਮ ਖਾਓ ਠੰਡ ਦੇ ਵਿੱਚ।
ਲੈ ਆਈ। ਆ ਡੋਂਗਾ ਦੇ ਦੇ।
ਗੰਮ ਨਹੀਂ ਕਰਨੀ ਆਪਾਂ।
ਹਾਂ, ਹੋਰ ਕਿਆ ਕਰਨੀ ਹੈ?
ਗਰਮ ਕਰਨੀ ਹੈ।
ਗਰਮ ਕਰਨੀ ਹੈ।
ਤੇ ਲੱਗ ਲੈਣੇ ਤੇ ਸੰਦੀਪ ਛੇ। ਹਾਏ, ਤੈਨੂੰ ਕਹਿੰਦਾ ਮੈਂ ਆਲੂਆਂ ਚ ਨੂਣ ਤਾਂ ਹੀ ਫੜਨੀ।
ਇਹ ਤਾਂ ਪਤਾ ਨਹੀਂ ਕਿਆ ਹੋਈ। ਦੱਸ ਆਹ ਦੱਸ, ਤੇਰੇ ਕਿਆ ਕਰ ਲਿਆ? ਅੱਧਾ ਗਲਾਸ ਪਾਣੀ ਦੇ ਵਿੱਚ ਪਾ ਕੇ ਕਿਆ ਖੱਟ ਲਿਆ ਇਹਦੇ ਚ? ਤੇ ਹੁਣ ਜਿਹੜਾ ਉੱਪਰ ਉਹ ਡੋਂਗਾ ਪਿਆ ਨਾ,
ਜਦ ਨਾ ਇੰਨੇ ਮਕੈਨਿਕ ਬੈਠ।
ਆ ਜਿਹੜਾ ਡੋਂਗਾ ਪਿਆ, ਡੋਂਗੇ 'ਚ ਪਾਣੀ ਪਾ ਦੇ, ਉਹਨਾਂ ਨਾਲ ਗਰਮ ਹੋ ਜਾਣਾ, ਜਦ ਮਰਜ਼ੀ ਪਾ ਦੀ ਨਾ ਫਿਰ। ਹਾਏ ਮੇਰੇ ਰੱਬਾ,
ਬਸ ਲੈ ਦੇ, ਦੋ ਚਾਰ ਕੋ ਮੂੰਗਫਲੀਆਂ ਗਰਮ ਹੋ ਗਈਆਂ ਹੋਣੀਆਂ ਉਹ।
ਟੰਗਲ ਪੱਟਰ ਮਿਸ਼ਰ ਕਾਕਾ ਮੈਨੂੰ
ਮੰਮਾ
ਆ
thank you. ਇਹ ਠੰਡੀ ਤਾਂ ਪਈ ਆ ਇਹ।
ਨਾ ਨਾ, ਆ ਮੇਰੇ ਕੋਲ ਆ ਗਈ ਅੱਗ ਵਰਗੀ।
ਉਹ ਨਹੀਂ, ਇਨਸਾਈਡ ਤੇ ਗਰਮ ਹੋਣੀ ਚਾਹੀਦੀ ਨਾ ਉਹ।
ਮੈਂ ਗਰਮੇ ਨਹੀਂ ਤੀ ਕਰੀ।
ਆ ਤਾਂ ਹੋ ਗਈ ਅੱਗ ਵਰਗੀ ਗਰਮ।
ਛੱਡੀ। ਹੂੰ, ਤੇ ਬਾਹਰ ਤਾਂ ਜ਼ਰੂਰ ਆ ਗਰਮ।
ਬੂਟੇ ਬਾਟੇ
ਝੂਟੇ ਮਾਟੇ। ਹਾਂ,
ਆ ਲੋ।
ਹੱਥ ਚੱਲਦਾ।
ਅੰਨਾ
ਗਰਮ ਹੈ ਇਹ।
ਹੂੰ।
ਹੂੰ, ਹਮਣੀ ਗੱਲ ਯਾਰ, ਜੀਭ ਦੇ ਕੋਲ ਰੱਖ ਲੈ, ਚਿੜ ਚਿੜ ਜੀ ਹੁੰਦੀ ਆ।
ਮੈਨੂੰ ਮੈਨੂੰ
ਹੂੰ, ਠੰਡ ਵੀ ਦੋ ਗਾਲੀ।
ਗੱਲ ਕਰ ਐਂ ਸ਼ੁਭਰੀ ਹੁੰਦੇ ਮੇਰੇ ਤੈਨੂੰ। ਲੈ ਹੇਬੂ, ਮੈਂ ਜਿਹੜੀ ਥੋੜੀ ਤੂੰ ਲੈ ਲੈ ਮੇਰੇ ਪੁੱਤ, ਲੈ ਖੋਲ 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 ਜ਼ੋਰ ਕੇ। ਹੂੰ, ਲੈ ਹੱਥ ਕਰ ਹੁਣ, ਹੁਣ ਹੱਥ ਕਰ।
ਮੈਨੂੰ ਲੱਗਦਾ ਵੀ ਥੋੜਾ ਥੋੜਾ ਬਹੁਤਾ ਨਿਖਰ ਗਿਆ ਮੌਸਮ ਉੱਪਰ।
ਮੌਸਮ ਤਾਂ ਨਾ ਨਿਕਲ ਗਿਆ। ਦੱਸ ਦੱਸ ਕਿੱਧਰ ਤੇ
ਨਹੀਂ, ਉਧਰ ਉਧਰ ਤਾਂ ਚਾਨਣਾ ਜਾਉਂਦਾ।
ਓ ਜਾ
ਚਾਨਣ ਦਾ ਹੁਣ ਸੂਰਜ ਉੱਧਰ ਚਲੇ ਗਿਆ।
ਹੂੰ,
ਓ ਭਾਈ ਚੱਲੇ
ਇਹ ਲੈ।
ਹਾਂ
ਪਾਪਾ,
ਹਾਂ,
ਹਾਂ, ਸਹੀ ਗੱਲ ਆ, ਮੈਨੂੰ ਮੌਜਾ
ਓ ਚੱਲੇ ਆਇਓ।
ਹੂੰ
ਓ ਚੱਕਰਾ ਆਰ ਕਾ ਭਾਇਆ ਆਏ ਆਰ।
ਬਈ thank you, ਹੋ ਗਿਆ ਕੰਮ। ਨਿੱਗੀਆਂ
ਅੱਗ ਵਰਗੀ ਅੱਗ ਲੱਗੀ ਵੀ ਉਹਨੂੰ।
ਬਲਬਲਾ
ਦੱਸ ਨਹੀਂ।
ਇਹ ਦੇਖ, ਉਹ ਫੋਟੋ ਹੀ ਹੈ ਇਹ, ਉੱਪਰ ਤੇ ਨਿੱਗੀਆਂ ਬੱਚੇ ਤੇ ਉੱਠ ਨਹੀਂ ਪਈਆਂ।
ਰੇਤਾ ਲੈ ਕੇ ਆਉਣੀ ਆ, ਕੜਾਹੀ 'ਚ ਪਾ ਕੇ ਭੁੰਨ।
ਰੇਤੇ ਗੱਲ ਨਹੀਂ ਭੁੰਨ ਹੁੰਦੇ ਨੇ, ਨੂਣ ਦਾ ਭੁੰਨ ਹੁੰਦੀਆਂ ਇਹ।
ਰੇਤੇ 'ਚ ਵੀ ਭੁੰਨ
ਰੇਤੇ 'ਚ ਵੀ ਭੁੰਨ ਹੋ ਜਾਂਦੀ ਆ।
ਨਹੀਂ ਭੁੰਨ ਹੁੰਦੀਆਂ,
ਲੈ।
ਹੁੰਦੀਆਂ।
ਹਾਏ ਰੱਬਾ, ਅੜ ਗਈਆਂ ਇਹ।
ਅੜ ਗਈਆਂ ਕਿ ਅਸੀਂ ਦੇਖ ਰਹੇ ਆ।
ਘਰਾਂ ਦੇ ਵਿੱਚ ਰੇਤੇ ਨਾਲ ਵੀ ਭੁੰਨ ਹੋ ਜਾਂਦੀਆਂ ਤੀਆਂ ਇਹ
ਨੂਨ ਤੋਂ
ਖਿੱਲਾਂ ਵੀ ਬਣ ਜਾਂਦੀਆਂ ਰੇਤੇ
ਜਾਂਦੀਆਂ ਤੀਆਂ।
ਬਾਜੀ
'ਚ।
ਹਾਂ ਕਲਲੇ।
ਜੇ ਰੇਤੇ ਵਾਲੀ ਹੋ ਗਈ ਇੱਕ ਵੀ, ਮਨ ਗਠੀ ਫੁੱਟੀ ਵੀ ਹੋਈ, ਉਹਦੇ ਵਿੱਚ ਰੇਤਾ ਵੜ ਗਿਆ ਅੰਦਰ, ਤੁਹਾਡੇ ਮੂੰਹ 'ਚ ਜਾਊਗਾ ਰੇਤਾ, ਕਿਆ ਕਰੂਗਾ ਉਹ?
ਇਹੋ ਜਿਹਾ ਕੁਛ ਨਹੀਂ ਹੁੰਦਾ, ਰੇਤੇ 'ਚ ਵੀ ਭੰਨਦੇ ਹੁੰਦੇ ਤੇ ਅਸੀਂ ਤਾਂ ਭਾਈ
ਭੰਨਦੇ ਨਹੀਂ ਹੁੰਦੇ ਰੇ।
ਨਾ ਨਾ।
ਤੱਤੀ ਆ।
ਅਸੀਂ ਤਾਂ ਭਾਈ ਰੇਤੇ 'ਚ ਵੀ ਭੁੰਨੀ ਆ।
ਨਹੀਂ ਭੁੰਨੀਆਂ ਹੁੰਦੀਆਂ, ਭੁੰਨੇ ਨਹੀਂ ਹੁੰਦੀਆਂ ਰੇਤੇ 'ਚ।
ਨਾ ਮੰਨਣਾ ਨਹੀਂ ਹੈਗਾ, ਦੇਖ ਲੈ ਸੰਦੀਪ।
ਪਰ ਮੈਂ ਤਾਂ ਦੇਖੀ ਆ ਰੇਤੇ 'ਚ ਭੁੰਨ।
ਹਾਂ ਭੁੰਨ।
ਕੌਣ ਦੇਖ ਲਿਆ? ਊਂ ਹੀ ਝੂਠੇ,
ਭਾਈ
ਆਪਣਾ ਤੌਰ ਤੇ ਬਸ।
ਡੈਡੀ ਨੂੰ ਮਿਲਾਏ ਫੋਨ।
ਆਇਓ ਨਿਊਲੀ।
ਝੂਠ ਤਾਂ ਝੂਠੇ ਆ।
ਜਦ ਗਰਾਰੀ ਅੜ ਗਰਾਰੀ ਅੜ ਜਾਂਦੀ ਆ ਤਾਂ ਡੈਡੀ ਨੂੰ ਫੋਨ ਕਰੋ।
ਰੇਤੇ 'ਚ ਭੁੰਨ ਹੁੰਦੀ ਆ, ਰੇਤੇ 'ਚ ਵੀ, ਕਾਲੇ ਨੂਣ 'ਚ ਵੀ।
ਕਾਲਾ ਨੂਣ ਨਹੀਂ, ਨੂਣ ਕੱਲਾ।
ਹਾਂ ਬਾਈ, ਤੁਸੀਂ ਜਿੱਤੇ, ਅਸੀਂ ਹਾਰੇ, ਗੱਲ ਖਤਮ।
ਹਾਂ ਛੱਡ ਪਰੇ।
ਸ਼ੁਕਰ ਆ।
ਮਮਾ ਆਮਨੂ ਦੇ ਦੋ।
ਵੀ ਆਪਾਂ ਕਿਹੜਾ ਇੱਥੇ ਮੂੰਗਫਲੀ ਭੁੰਨਣ ਜਾਣਾ?
ਲੈ ਮੇਰੇ ਪੁੱਤ,
ਇਹਨਾਂ ਨੇ ਤਾਂ ਰੇੜੀਆਂ ਲਾਈਆਂ ਵੀਰ ਦੀ।
ਹੱਥ ਨਾਲ।
ਆਪਾਂ ਰਾਣੀਆਂ ਤੀਆਂ ਨਾ, ਆਪਾਂ ਘਰੇ ਬੈਠੀ।
ਵਾਹਿਗੁਰੂ ਏ।
ਮੀਂਹ ਆਊਗਾ ਫੇਰ?
ਨਹੀਂ ਆਉਣ ਦਿੰਦੇ
ਬਸ
ਹੂੰ।
ਚਲ ਬਸ।
ਗੈਸ ਨਹੀਂ ਬਣਾਉਣਾ।
ਮੈਨੂੰ ਲੱਗਦਾ ਜੇ ਰਾਤ ਲੰਘ ਗਈ ਐਨ ਪੂਰੇ ਨਿਖਰ ਜਾਣਾ
ਹੋਰ ਰੱਖ ਲਾ ਉਧਰ ਤਾਂ ਖਾਣੀਆਂ, ਤੁਸੀਂ ਤਾਂ ਖਾ ਲਓ।
ਹੈਨਾ।
ਮੈਨੂੰ ਨਹੀਂ ਪਤਾ ਹੁੰਦਾ।
ਫਿਰ ਜਗ੍ਹਾ ਛੱਡ ਇਹ।
ਨਾ ਮੈਂ ਜਗ੍ਹਾ ਛੱਡ ਸਕਦੀ ਹਾਂ।
ਹਾਂ ਪੁੱਤ, ਖੋਲ ਦੇਵਾਂ ਇਹਨੂੰ?
ਕਰੋ।
ਖੋਲ ਕੇ ਦੋ ਬਈ।
ਇਹ ਸਾਲੀਆਂ ਮੂੰਹ ਨੂੰ ਲੱਗੀਆਂ ਮਾੜੀਆਂ।
ਵਾਹਿਗੁਰੂ।
ਉਹ ਮੈਂ ਕਹਿੰਦਾ ਲੁਧਿਆਣੇ ਵਾਲੀ ਭੈਣ ਨਿੰਬੂ ਦਾ ਅਚਾਰ ਪਾ ਕੇ ਗਈ, ਉੱਥੇ ਉਹ ਪਿਆ ਜਿੱਥੇ ਦਾ।
ਹਲਾਇਆ ਤਾਂ ਸੀ।
ਅੱਛਾ,
ਹਾਂ, ਤੁਸੀਂ
ਹਾਂ ਆਈ ਗਰਮ
ਖਲਾਈ ਨਾ, ਖਲਾਇਓ ਨਾ, ਹਲਾਈ ਆਇਓ।
ਚੱਕਦਾ ਤਾਂ ਨਾ ਚੱਕਿਆ ਨਹੀਂ ਤੁਸੀਂ।
ਖਲਾਈ ਨਾ ਉਹਨੂੰ, ਹਲਾਈ ਜਾਇਓ ਬਸ।
ਹਾਂ, ਚੱਕ ਦੇਣਾ ਤਾਂ
ਕਰ ਦੇ ਤੁਹਾਨੂੰ ਦੱਸੀ ਪਤਾ।
ਹੂੰ।
ਗਰਮੀ ਚ ਪਰੌਂਠਿਆਂ ਨਾਲ ਵਧੀਆ ਲੱਗਦਾ ਹੈ।
ਚਾਚਾ ਹੁਣ ਤਾਂ ਛੇ ਮਹੀਨੇ ਤੱਕ ਨਹੀਂ।
ਹੁਣ ਸਾਗ ਨਾਲ ਅੱਧੇ ਦਾ ਅਚਾਰ ਵਧੀਆ ਲੱਗਦਾ।
ਕਿਹੜੇ ਵਾਲੇ ਨੇ?
ਹੁੰਦਾ ਆ, ਉਹਨੂੰ ਸ਼ਾਮ ਨੂੰ ਰੱਖਿਆ ਕਰੋ ਇੱਕ ਫਾੜੀ ਖਾਣ ਨੂੰ।
ਅਰੇ
ਕੱਕਣਾ ਦੇਖਦੀ ਵਾਲੇ ਦਿਨ ਨੂੰ।
ਕੋਲੀ ਕੋਲੀ।
ਹਾਂ, ਕਿਆ ਕਿਆ ਹੋ ਗਿਆ ਹੈ? ਕੋਈ ਗੱਲ ਲੁਕੀ ਹੋਈ?
ਚਲੋ ਖਾ ਲਓ ਮੂੰਗਫਲੀ, ਖਾ ਲਈ। ਲੰਘ ਜਾ ਤਿੱਤਰ ਹੋ ਤਿੱਤਰ। ਦੇਖ ਤੇ ਪਾਪਾ ਪੰਜ ਜਾ।
ਚਲੋ ਜੀ, ਇਹ ਤਾਂ ਗੱਲਾਂ ਸਾਡੀਆਂ ਚੱਲੀ ਜਾਣੀਆਂ। ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ ਜੀ।